ਮਾਨਯੋਗ DIG ਸਾਹਿਬ ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ IPS, ਜਿਨ੍ਹਾਂ ਨੇ ਪਟਿਆਲਾ ਰੇਂਜ ਦੇ ਵਿੱਚ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਜੰਗ ਛੇੜੀ ਹੋਈ ਹੈ। ਉਸ ਜੰਗ ਦੀ ਲੜੀ ਦੇ ਵਿੱਚ ਮਾਨਯੋਗ DIG ਸਾਹਿਬ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਮ ਪਬਲਿਕ ਨੂੰ ਇਕੱਠੇ ਕਰਕੇ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬਹੁਤ ਵੱਡੇ ਵੱਡੇ ਜਿਹੜੇ ਨਸ਼ਿਆਂ ਦੇ ਖਿਲਾਫ ਕੈਂਪ ਨੇ, ਉਹ ਲਗਾਏ ਜਾ ਰਹੇ ਨੇ। ਮਾਨਯੋਗ SSP ਸਾਹਿਬ ਬਹਾਦਰ ਪਟਿਆਲਾ ਸਰਦਾਰ ਨਾਨਕ ਸਿੰਘ ਜੀ IPS ਜੀਆਂ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਇਸ ਜੰਗ ਨੂੰ ਇੰਨਾ ਹਾਈ ਲੈਵਲ ਤੇ ਉਹ ਕਰਿਆ ਵਾ ਵੀ ਜ਼ਿਲ੍ਹਾ ਪਟਿਆਲਾ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਵੇਚਣ ਵਾਲਾ ਤਾਂ ਕੀ, ਨਸ਼ਾ ਖਾਣ ਵਾਲਾ ਵੀ ਆਪਾਂ ਰਹਿਣ ਨਹੀਂ ਦੇਣਾ। ਇਹਨਾਂ ਦੀ ਟੀਮ ਦੇ ਵਿੱਚ ਜਤਿੰਦਰ ਗਰੇਵਾਲ, ਪਲਵਿੰਦਰ ਭਲਵਾਨ ਜੀ, ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city 2 Patiala ਵੱਲੋਂ ਇੱਕ ਕਵਿਤਾ ਨਸ਼ਿਆਂ ਦੇ ਖਿਲਾਫ, ਚਿੱਟੇ ਦੇ ਖਿਲਾਫ, ਜਵਾਨੀ ਨੂੰ ਬਚਾਉਣ ਵਾਸਤੇ ਲਿਖੀ ਗਈ ਹੈ। ਮੈਨੂੰ ਪੂਰਨ ਉਮੀਦ ਆ ਵੀ ਮੇਰੇ ਭੈਣ ਭਰਾ ਮੇਰੀ ਕਵਿਤਾ ਨੂੰ ਸੁਣ ਕੇ ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰਨਗੇ। ਧਿਆਨ ਨਾਲ ਸੁਣਨਾ। ਨਸ਼ਾ ਚਿੱਟੇ ਦਾ ਜਵਾਨੀ ਵਾਲੀ ਜੜ੍ਹ ਵੱਢਦਾ, ਇਹ ਤਾਂ ਗੱਭਰੂ ਨੂੰ ਸ਼ਾਦੀ ਦੇ ਨਾ ਲਾਇਕ ਛੱਡਦਾ। ਚਿੱਟਾ ਨਸ਼ੇ ਦਾ ਜਵਾਨੀ ਵਾਲੀ ਜੜ੍ਹ ਵੱਢਦਾ, ਇਹ ਤਾਂ ਗੱਭਰੂ ਨੂੰ ਸ਼ਾਦੀ ਦੇ ਨਾ ਲਾਇਕ ਛੱਡਦਾ। ਜਿਹਨੇ ਕੀਤੀ ਵੀ ਏ ਸ਼ਾਦੀ, ਜਿਹਨੇ ਕੀਤੀ ਵੀ ਏ ਸ਼ਾਦੀ, ਪੱਲੇ ਪਈ ਬਰਬਾਦੀ, ਇਹ ਤਾਂ ਕਈਆਂ ਦੇ ਤਲਾਕ ਵੀ ਕਰਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ, ਜਿਹਨੂੰ ਲੱਗਿਆ, ਜਿਹਨੂੰ ਲੱਗਿਆ ਸਿਉਂਕ ਵਾਂਗੂ ਖਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ। ਹੋ ਜੇ ਮਾਤਰਾ ਜੇ ਵੱਧ, ਹੋ ਜੇ ਮਾਤਰਾ ਜੇ ਵੱਧ, ਇਹ ਤਾਂ ਸੀਨਾ ਪਾੜਦਾ। ਹੋ ਜੇ ਮਾਤਰਾ ਜੇ ਵੱਧ, ਇਹ ਤਾਂ ਸੀਨਾ ਪਾੜਦਾ। ਜਿੱਥੋਂ ਮੁੜਦਾ ਨਾ ਕੋਈ ਉਸ ਘਰੇ ਵਾੜਦਾ, ਜਿੱਥੋਂ ਮੁੜਦਾ ਨਾ ਕੋਈ ਉਸ ਘਰੇ ਵਾੜਦਾ। ਪੁੱਤ ਜਿਨ੍ਹਾਂ ਦੇ ਨੇ ਮੋਏ, ਪੁੱਤ ਜਿਨ੍ਹਾਂ ਦੇ ਨੇ ਮੋਏ, ਮਾਪੇ ਅੱਧ ਮੋਏ ਹੋਏ, ਉਹਨਾਂ ਘਰਾਂ 'ਚ ਹਨੇਰਾ ਦਿਨੇ ਛਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ, ਜਿਹਨੂੰ ਲੱਗਿਆ, ਜਿਹਨੂੰ ਲੱਗਿਆ ਸਿਉਂਕ ਵਾਂਗੂ ਖਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ।
ਇਸ ਨਸ਼ੇ ਦੀ ਬਿਮਾਰੀ ਜੀਹਤੋਂ ਹੁੰਦੀ ਵੱਢ ਨਾ, ਇਸ ਨਸ਼ੇ ਦੀ ਬਿਮਾਰੀ ਜੀਹਤੋਂ ਹੁੰਦੀ ਵੱਢ ਨਾ, 10 ਸਾਲਾਂ ਤੋਂ ਜਿਉਂਦਾ ਉਹ ਕਦੇ ਵੱਧ ਨਾ, 10 ਸਾਲਾਂ ਤੋਂ ਜਿਉਂਦਾ ਉਹ ਕਦੇ ਵੱਧ ਨਾ। ਦੁੱਧ ਵਰਗੀ ਸੱਚਾਈ, ਦੁੱਧ ਵਰਗੀ ਸੱਚਾਈ, ਸੈਂਸ ਜਾਂਦੀ ਸਮਝਾਈ, ਦੁੱਧ ਵਰਗੀ ਸੱਚਾਈ, ਸੈਂਸ ਜਾਂਦੀ ਸਮਝਾਈ, ਕਾਹਤੋਂ ਮੁੱਖ ਤੂੰ, ਕਾਹਤੋਂ ਮੁੱਖ ਤੂੰ ਸੱਚਾਈ ਤੋਂ ਭੁਲਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ, ਜਿਹਨੂੰ ਲੱਗਿਆ ਸਿਉਂਕ ਵਾਂਗੂ ਖਾ ਗਿਆ। ਐਨਾ ਭੈੜਾ ਚਿੱਟੇ ਦਾ ਨਸ਼ਾ। ਆ ਜਾਓ ਨਾੜਾਂ ਚੋਂ, ਆ ਜਾਓ ਨਾੜਾਂ ਚੋਂ ਸਰਿੰਜ ਫੜ ਬਾਹਰ ਕੱਢੀਏ, ਆ ਜਾਓ ਨਾੜਾਂ ਚੋਂ ਸਰਿੰਜ ਫੜ ਬਾਹਰ ਕੱਢੀਏ, ਲਾਸ਼ ਚਿੱਟੇ ਦੀ ਸਮੁੰਦਰਾਂ 'ਚ ਜਾ ਕੇ ਦੱਬੀਏ। ਆ ਜਾਓ ਨਾੜਾਂ ਚੋਂ ਸਰਿੰਜ ਫੜ ਬਾਹਰ ਕੱਢੀਏ, ਲਾਸ਼ ਚਿੱਟੇ ਦੀ ਸਮੁੰਦਰਾਂ 'ਚ ਜਾ ਕੇ ਦੱਬੀਏ। ਸੱਚ ਕਹਿੰਦਾ ਹਰਪਾਲ, ਇਹ ਤਾਂ ਦੇਊ ਜਮਾਂ ਮਾਰ। ਸੱਚ ਕਹਿੰਦਾ ਹਰਪਾਲ, ਇਹ ਤਾਂ ਦੇਊ ਜਮਾਂ ਗਾਲ। ਲਾਡੀ ਕੇਰਾਂ ਪੈਰ ਜੇ ਪੰਜਾਬ 'ਚ ਜਮਾ ਗਿਆ। ਐਡਾ ਭੈੜਾ ਚਿੱਟੇ ਦਾ ਨਸ਼ਾ, ਜਿਹਨੂੰ ਲੱਗਿਆ ਸਿਉਂਕ ਵਾਂਗੂ ਖਾ ਗਿਆ। ਐਡਾ ਭੈੜਾ ਚਿੱਟੇ ਦਾ ਨਸ਼ਾ। ਧੰਨਵਾਦ, ਜੈ ਹਿੰਦ, ਸਲੂਟ।